ਜੀ ਦੋਸਤੋ, ਸਾਡੇ YouTube channel PB horse lover ਤੇ ਤੁਹਾਡਾ ਸਵਾਗਤ ਹੈ ਜੀ। ਲੈ ਕੇ ਆਏ ਆ ਮਾਰਵਾੜੀ ਵਛੇਰੀ, ਮੱਥੇ ਪਟਾ, ਤਿੰਨ ਪੈਰ ਚਿੱਟੇ। ਦੋਸਤੋ, ਇਹ ਹੈਗੀ ਹੰਟਰ ਘੋੜੇ ਦੀ ਬੱਚੀ ਤੇ ਇਹਦੀ ਹਾਈਟ ਆ ਜਿਹੜੀ ਉਹ 59 ਇੰਚ ਆ। ਉਮਰ ਆ ਜਿਹੜੀ ਉਹ 15 ਮਹੀਨੇ ਆ ਦੋਸਤੋ, ਤੇ ਬਹੁਤ ਸੋਹਣੀ ਬੱਚੀ ਆ। ਤੋਰਾ ਚੈੱਕ ਕਰੋ ਤੁਸੀਂ ਵਛੇਰੀ ਦਾ, ਤੇ ਬਾਕੀ ਬਾਡੀ ਬਣਤਰਾਂ ਦੀ ਬੜੀ ਚੰਗੀ ਆ ਵਛੇਰੀ, ਮਜ਼ਬੂਤ ਬਹੁਤ ਆ। ਇਹ ਖੜੀ ਆ ਬਾਈ ਭਵਨੇ ਕੋਲੇ, ਪਿੰਡ ਲੋਹਗੜ੍ਹ ਮਾਜਰੀ, ਕਾਲਖ ਮਾਜਰੀ ਕੋਲੇ, ਕਿਲ੍ਹਾ ਰਾਏਪੁਰ ਦੇ ਲਾਗੇ। ਤੇ ਆਪਾਂ ਬਾਈ ਉਹਨਾਂ ਦਾ ਜਿਹੜਾ ਨੰਬਰ ਆ ਉਹ ਸਕਰੀਨ ਤੇ ਦੇ ਚੁੱਕੇ ਆ ਜੀ। ਕਰਿਓ ਬਾਈ ਉਹਨਾਂ ਨਾਲ ਸੰਪਰਕ ਤੇ ਦੇਖੋ ਬੱਚੀ ਦੀ ਕਰੈਕਟਰ, ਦੇਖੋ ਤੁਰਨ ਦਾ ਸਟਾਈਲ ਦੇਖੋ ਬਈ, ਇੰਨੀ ਸੋਹਣੀ ਬੱਚੀ ਆ। ਤੇ ਬਾਕੀ ਜਿਹੜਾ ਰੇਟ ਆ ਉਹ ਬਾਈ ਉਹਨਾਂ ਨਾਲ ਤੁਸੀਂ ਕਾਲ ਕਰਕੇ ਕਰ ਸਕਦੇ ਹੋ ਜੀ। ਧੰਨਵਾਦ ਜੀ, ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।